ਸ਼ਹੀਦੀ ਜੋੜ ਮੇਲ ਦੀ ਸ਼ੁਰੂਆਤ ਹੋਣੀ ਹੈ ਤਾਂ ਗੁਰਦੁਆਰਾ ਸ੍ਰੀ ਬਿਬਾਨਗੜ੍ਹ ਸਾਹਿਬ, ਜਿੱਥੇ ਛੋਟੇ ਸਾਹਿਬਜ਼ਾਦਿਆਂ ਦੇ ਜਦੋਂ ਉਹਨਾਂ ਦਾ ਸੰਸਕਾਰ ਤੋਂ ਪਹਿਲਾਂ ਉਹਨਾਂ ਦੀ ਜਿਹੜੀਆਂ ਅੰਤਿਮ ਦੇਹਾਂ ਸੀ ਤਾਂ ਇੱਥੇ ਜਾਨਵਰਾਂ ਦੇ ਵੱਲੋਂ ਉਹਨਾਂ ਦੀ ਰਾਖੀ ਕੀਤੀ ਗਈ, ਤਾਂ ਉਸ ਤੋਂ ਬਾਅਦ ਦੀਵਾਨ ਟੋਡਰ ਮੱਲ ਦੇ ਵੱਲੋਂ ਇਹਦਾ ਦਾ ਸੰਸਕਾਰ ਜਿਹੜਾ ਕੀਤਾ ਗਿਆ।
ਜੋ ਇਹ ਪਾਵਨ ਸਥਾਨ ਹਨ ਜਿੱਥੇ ਉਹ ਸੂਬਾ ਸਰਹੰਦ ਨੇ, ਜਦੋਂ ਉਹ ਸਾਡੇ ਲਈ ਤਾਂ ਵੱਡੇ ਹੀ ਨੇ, ਆਪਾਂ ਨਿੱਕੇ ਨਹੀਂ ਕਹਿ ਸਕਦੇ, ਸਾਡੇ ਤਾਂ ਵੱਡੇ ਬਾਬੇ ਨੇ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਸਾਹਿਬ ਜੀ। ਜਦੋਂ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਅਤੇ ਉਹਨਾਂ ਦੀਆਂ ਜੋ ਦੇਹਾਂ ਸਨ ਉਹਨਾਂ ਨੂੰ ਇਹ ਹੰਸਲਾ ਨਦੀ ਵੱਜਦੀ ਸੀ ਫਤਿਹਗੜ੍ਹ ਸਾਹਿਬ ਦੇ ਪਿੱਛੇ, ਇਹ ਜੰਗਲ ਸੀ, ਇਸ ਸਥਾਨ ਤੇ ਉਹਨਾਂ ਦੀਆਂ ਦੇਹਾਂ ਨੂੰ ਸੁੱਟ ਦਿੱਤਾ। ਤਾਂ ਜਿਹੜੇ ਇੱਥੇ ਆਦਮਖੋਰ ਜਾਨਵਰ ਜਿਹੜੇ ਰਹਿੰਦੇ ਸੀਗੇ ਉਹਨਾਂ ਤੋਂ ਉਹ ਰਾਖੀ ਕਰਨ ਵਾਸਤੇ ਜਿਹੜੇ ਬੱਬਰ ਸ਼ੇਰ ਸਨ ਉਹਨਾਂ ਨੇ ਉਹ ਦੇਹਾਂ ਦੀ ਰਾਖੀ ਕੀਤੀ ਇਸ ਸਥਾਨ ਤੇ। ਜਿਹੜੇ ਦੀਵਾਨ ਟੋਡਰਮਲ ਜੀ ਹੋਏ ਨੇ, ਜਿਨ੍ਹਾਂ ਨੇ ਆਪਣਾ ਸਾਰਾ ਕੁਛ ਹੀ ਵਾਰ ਦਿੱਤਾ। ਕਹਿੰਦੇ ਵੀ ਜਿਹੜੀਆਂ ਮੋਹਰਾਂ ਸਨ ਨਾ ਉਹ ਖੜੀਆਂ ਕਰਕੇ, ਕਹਿੰਦੇ ਉਹ ਵਿਛਾ ਕਰਕੇ, ਜਿਹੜੀ ਆਲ ਵਰਲਡ ਦੇ ਵਿੱਚ ਨਾ ਜੇ ਆਪਾਂ ਕਹੀਏ ਸਭ ਤੋਂ ਮਹਿੰਗੀ ਧਰਤੀ ਕਿਹੜੀ ਹੈ, ਉਹ ਇਹ ਫਤਿਹਗੜ੍ਹ ਸਾਹਿਬ ਦੀ ਧਰਤੀ ਹੈ। ਉਹ ਜਿਹੜੀਆਂ ਸੋਨੇ ਦੀਆਂ ਮੋਹਰਾਂ ਉਹ ਖੜੀਆਂ ਕਰਕੇ, ਉਹ ਵਿਛਾ ਕਰਕੇ, ਉਹ ਧਰਤੀ ਮੁੱਲ ਖਰੀਦ ਕਰਕੇ ਉਹ ਦੇਹਾਂ ਦਾ ਸੰਸਕਾਰ ਕੀਤਾ। ਇੱਥੇ ਹੀ ਇਸ ਪਾਵਨ ਸਥਾਨ ਤੇ ਉਹ ਸਾਹਿਬਜ਼ਾਦਿਆਂ ਦੀਆਂ ਜੋ ਦੇਹਾਂ ਸਨ ਉਹਨਾਂ ਦਾ ਇਸ਼ਨਾਨ ਪਾਨ ਕਰਵਾ ਕਰਕੇ, ਸ਼ਸਤਰ ਬਸਤਰ ਸਜਾ ਕਰਕੇ, ਉਹ ਵਿਵਾਨ ਸਜਾ ਕਰਕੇ ਉਹ ਪਾਵਨ ਦੇਹਾਂ ਨੂੰ ਇੱਥੋਂ ਲੈ ਕਰਕੇ ਲਿਜਾ ਕਰਕੇ ਸੰਸਕਾਰ ਕੀਤਾ ਸੀਗਾ।
ਤੁਸੀਂ ਦੇਖ ਰਹੇ ਹੋ the punjab first ਤੇ ਮੈਂ ਰਸ਼ਪਿੰਦਰ ਸਿੰਘ। ਨਿੱਕੀਆਂ ਜਿੰਦਾਂ ਵੱਡੇ ਸਾਕੇ, ਛੋਟੇ ਸਾਹਿਬਜ਼ਾਦਿਆਂ ਦਾ ਜੋੜ ਮੇਲ ਚੱਲ ਰਿਹਾ ਤਾਂ ਉੱਥੇ ਹੀ ਗੁਰਦੁਆਰੇ ਦਾ ਜ਼ਿਕਰ ਹੁੰਦਾ, ਗੁਰਦੁਆਰਾ ਬਿਬਾਨਗੜ੍ਹ ਸਾਹਿਬ। ਸਾਡਾ ਨਾਲ ਬਾਬਾ ਜੀ ਮੌਜੂਦ ਨੇ। ਬਾਬਾ ਜੀ, ਕੀ ਇਤਿਹਾਸ ਹੈ ਇਸ ਗੁਰਦੁਆਰੇ ਦਾ, ਦੀਵਾਨ ਟੋਡਰਮਲ ਜੀ ਦਾ, ਕੀ ਯਾਦਾਂ ਜਿਹੜੀਆਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਸਾਜਿਆ ਤੇ ਨਿਵਾਜਿਆ ਹੋਇਆ ਗੁਰੂ ਕਾ ਖਾਲਸਾ ਪੰਥ, ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ। ਵਿਦਤ ਹੈ ਸਤਿਗੁਰੂ ਜੀ ਦਾ ਖਾਲਸਾ ਪੰਥ, ਸ਼੍ਰੋਮਣੀ ਪੰਥ, ਅਕਾਲੀ ਬੁੱਢਾ ਦਲ, ਪੰਜਵਾਂ ਤਖਤ, ਚਲਦਾ ਵਹੀਰ ਚੱਕਰਵਰਤੀ 96 ਕਰੋੜੀ ਪੰਜਾਬ ਭਾਰਤ ਵਿਸ਼ਵ, ਜੋ ਕਿ ਪੂਰੇ ਵਿਸ਼ਵ ਦੇ ਅੰਦਰ ਗੁਰੂ ਗ੍ਰੰਥ ਗੁਰੂ ਪੰਥ ਦਾ ਪ੍ਰਚਾਰ ਪ੍ਰਸਾਰ ਅੰਮ੍ਰਿਤ ਸੰਚਾਰ ਕਰਦਿਆਂ ਹੋਇਆਂ ਜੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਾਵਨ ਅਸਥਾਨ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦਰਬਾਰ ਸ੍ਰੀ ਬਿਬਾਨਗੜ੍ਹ ਸਾਹਿਬ ਵਿਖੇ ਨਤਮਸਤਕ ਹੋ ਕਰਕੇ ਆਏ ਸਾਲ ਦੀ ਤਰ੍ਹਾਂ ਜੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ, ਇਹਨਾਂ ਦੇ ਜੋ ਸ਼ਹੀਦੀ ਜੋੜ ਮੇਲ ਮਨਾਉਣ ਵਾਸਤੇ ਗੁਰੂ ਕੇ ਖਾਲਸੇ ਪੰਥ ਦਾ ਉਤਾਰਾ ਹੋਇਆ ਹੈ। ਜੋ ਇਹ ਪਾਵਨ ਸਥਾਨ ਹਨ ਜਿੱਥੇ ਉਹ ਸੂਬਾ ਸਰਹੰਦ ਨੇ ਜਦੋਂ ਉਹ ਸਾਡੇ ਲਈ ਤਾਂ ਵੱਡੇ ਹੀ ਨੇ, ਆਪਾਂ ਨਿੱਕੇ ਨਹੀਂ ਕਹਿ ਸਕਦੇ, ਸਾਡੇ ਤਾਂ ਵੱਡੇ ਬਾਬੇ ਨੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਸਾਹਿਬ ਜੀ। ਜਦੋਂ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਅਤੇ ਉਹਨਾਂ ਦੀਆਂ ਜੋ ਦੇਹਾਂ ਸਨ ਉਹਨਾਂ ਨੂੰ ਇਹ ਹੰਸਲਾ ਨਦੀ ਵੱਜਦੀ ਸੀ ਫਤਿਹਗੜ੍ਹ ਸਾਹਿਬ ਦੇ ਪਿੱਛੇ, ਇਹ ਜੰਗਲ ਸੀ, ਇਸ ਸਥਾਨ ਤੇ ਉਹਨਾਂ ਦੀਆਂ ਦੇਹਾਂ ਨੂੰ ਸੁੱਟ ਦਿੱਤਾ। ਤਾਂ ਜਿਹੜੇ ਇੱਥੇ ਆਦਮਖੋਰ ਜਾਨਵਰ ਜਿਹੜੇ ਰਹਿੰਦੇ ਸੀਗੇ ਉਹਨਾਂ ਤੋਂ ਉਹ ਰਾਖੀ ਕਰਨ ਵਾਸਤੇ ਜਿਹੜੇ ਬੱਬਰ ਸ਼ੇਰ ਸਨ ਉਹਨਾਂ ਨੇ ਉਹ ਦੇਹਾਂ ਦੀ ਰਾਖੀ ਕੀਤੀ ਇਸ ਸਥਾਨ ਤੇ। ਅਤੇ ਜਿਹੜੇ ਦੀਵਾਨ ਟੋਡਰਮੱਲ ਜੀ ਹੋਏ ਨੇ, ਜਿਨ੍ਹਾਂ ਨੇ ਆਪਣਾ ਸਾਰਾ ਕੁਛ ਹੀ ਵਾਰ ਦਿੱਤਾ। ਕਹਿੰਦੇ ਵੀ ਜਿਹੜੀਆਂ ਮੋਹਰਾਂ ਸਨ ਨਾ ਉਹ ਖੜੀਆਂ ਕਰਕੇ, ਕਹਿੰਦੇ ਉਹ ਵਿਛਾ ਕਰਕੇ, ਜਿਹੜੀ ਆਲ ਵਰਲਡ ਦੇ ਵਿੱਚ ਨਾ ਜੇ ਆਪਾਂ ਕਹੀਏ ਸਭ ਤੋਂ ਮਹਿੰਗੀ ਧਰਤੀ ਕਿਹੜੀ ਹੈ, ਉਹ ਇਹ ਫਤਿਹਗੜ੍ਹ ਸਾਹਿਬ ਦੀ ਧਰਤੀ ਹੈ। ਆਲ ਵਰਲਡ ਦੇ ਵਿੱਚ ਸਭ ਤੋਂ ਮਹਿੰਗੀ ਧਰਤੀ ਹੈ। ਉਹ ਜਿਹੜੀਆਂ ਸੋਨੇ ਦੀਆਂ ਮੋਹਰਾਂ ਉਹ ਖੜੀਆਂ ਕਰਕੇ, ਉਹ ਵਿਛਾ ਕਰਕੇ, ਉਹ ਧਰਤੀ ਮੁੱਲ ਖਰੀਦ ਕਰਕੇ ਉਹ ਦੇਹਾਂ ਦਾ ਸੰਸਕਾਰ ਕੀਤਾ। ਇੱਥੇ ਹੀ ਇਸ ਪਾਵਨ ਸਥਾਨ ਤੇ ਉਹ ਸਾਹਿਬਜ਼ਾਦਿਆਂ ਦੀਆਂ ਜੋ ਦੇਹਾਂ ਸਨ ਉਹਨਾਂ ਦਾ ਇਸ਼ਨਾਨ ਪਾਨ ਕਰਵਾ ਕਰਕੇ, ਸ਼ਸਤਰ ਬਸਤਰ ਸਜਾ ਕਰਕੇ, ਉਹ ਵਿਵਾਨ ਸਜਾ ਕਰਕੇ ਉਹ ਪਾਵਨ ਦੇਹਾਂ ਨੂੰ ਇੱਥੋਂ ਲੈ ਕਰਕੇ ਲਿਜਾ ਕਰਕੇ ਸੰਸਕਾਰ ਕੀਤਾ ਸੀਗਾ। ਇਹ ਉਹ ਪਾਵਨ ਸਥਾਨ ਦੇ ਤੁਸੀਂ ਦਰਸ਼ਨ ਕੀਤੇ ਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਔਰ ਕੱਲ੍ਹ ਨੂੰ ਜੋ ਪਾਵਨ ਸ੍ਰੀ ਆਦਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਸਮ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਜਾਪ ਵੀ ਪ੍ਰਕਾਸ਼ ਹੋਣੇ ਹਨ, ਜਿਹਦੇ ਭੋਗ 29 ਤਰੀਕ ਨੂੰ ਪੈਣਗੇ। ਅਤੇ ਉਹ ਜੋ ਗੁਰੂ ਕਾ ਖਾਲਸੇ ਪੰਥ ਦੀ ਜੋ ਮਰਿਆਦਾ ਹੈ, ਮਹੱਲੇ ਦੀ ਜੋ ਮਰਿਆਦਾ ਹੈ, ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਜੀ ਅਕਾਲੀ 96 ਕਰੋੜੀ ਮੁਖੀ ਬੁੱਢਾ ਦਲ ਸ਼੍ਰੋਮਣੀ ਪੰਥ ਰਤਨ ਸ਼੍ਰੋਮਣੀ ਸੇਵਾ ਰਤਨ, ਉਹਨਾਂ ਦੀ ਸਰਪ੍ਰਸਤੀ ਦੇ ਹੇਠ ਉਹ ਪੂਰੇ ਜਾਹੋ ਜਲਾਲ ਦੇ ਨਾਲ ਉਹ ਮਹੱਲਾ ਵੀ ਖੇਡਿਆ ਜਾਵੇਗਾ। ਆਪ ਸਾਰੀਆਂ ਸੰਗਤਾਂ ਗੁਰੂ ਕੇ ਮਹੱਲਿਆਂ ਦੇ ਔਰ ਗੁਰੂ ਕੇ ਦਰਬਾਰਾਂ ਦੇ ਦਰਸ਼ਨਾਂ ਕਰਕੇ ਆਪਣਾ ਜਿਹੜਾ ਜੀਵਨ ਸਫਲਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਕਰੇ ਜਾਵੇ ਸ਼ਹੀਦਾਂ ਸਿੰਘਾਂ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ, ਗੁਰਬਰ ਅਕਾਲ, ਦੇਗ ਤੇਗ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਨਾਲ ਗੱਲਬਾਤ ਵੀ ਕੀਤੀ ਹੈ। ਸ਼ਹੀਦੀ ਜੋੜ ਮੇਲ ਦੀ ਸ਼ੁਰੂਆਤ ਹੋਣੀ ਹੈ ਤਾਂ ਗੁਰਦੁਆਰਾ ਸ੍ਰੀ ਬਿਬਾਨਗੜ੍ਹ ਸਾਹਿਬ, ਜਿੱਥੇ ਛੋਟੇ ਸਾਹਿਬਜ਼ਾਦਿਆਂ ਦੇ ਜਦੋਂ ਉਹਨਾਂ ਦਾ ਸੰਸਕਾਰ ਤੋਂ ਪਹਿਲਾਂ ਉਹਨਾਂ ਦੀ ਜਿਹੜੀਆਂ ਅੰਤਿਮ ਦੇਹਾਂ ਸੀ ਤਾਂ ਇੱਥੇ ਜਾਨਵਰਾਂ ਦੇ ਵੱਲੋਂ ਉਹਨਾਂ ਦੀ ਰਾਖੀ ਕੀਤੀ ਗਈ, ਤਾਂ ਉਸ ਤੋਂ ਬਾਅਦ ਦੀਵਾਨ ਟੋਡਰ ਮੱਲ ਦੇ ਵੱਲੋਂ ਇਹਦਾ ਦਾ ਸੰਸਕਾਰ ਜਿਹੜਾ ਕੀਤਾ ਗਿਆ। The Punjab first ਦੇ ਲਈ ਫਤਿਹਗੜ੍ਹ ਸਾਹਿਬ ਤੋਂ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।